ਉੱਨੀ ਦਸੰਬਰ ਦੀ ਮੀਟਿੰਗ ਤੋਂ ਬਾਅਦ ਜਦੋਂ ਤੋਂ ਇਹ ਚਰਚਾ ਸ਼ੁਰੂ ਹੋਈ ਹੈ ਕਿ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੇ ਸੰਬੰਧੀ ਇੱਕ ਤਿੰਨ ਮੈਂਬਰੀ ਕਮੇਟੀ ਜਿਹੜੀ ਹੈ ਉਹ ਜਾਂਚ ਕਰੇਗੀ ਤੇ ਉਸ ਦੇ ਵਿੱਚ ਪੰਦਰਾਂ ਦਿਨਾਂ ਵਾਸਤੇ ਸਸਪੈਂਡ ਕੀਤਾ ਗਿਆ ਸੀ। ਹੁਣ ਉਸ ਮਸਲੇ ਦੇ ਵਿੱਚ ਖਾਸ ਤੌਰ ਦੇ ਉੱਤੇ ਇਜ਼ਾਫਾ ਹੋਇਆ। ਲੰਘੇ ਦਿਨੀ ਅੰਤਰਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਇਹ ਇਜ਼ਾਫਾ ਇੱਕ ਮਹੀਨੇ ਦਾ ਕਰ ਦਿੱਤਾ ਗਿਆ, ਯਾਨੀ ਕਿ ਹੁਣ ਘੁੰਮ ਘੁਮਾ ਕੇ ਪੰਤਾਲੀ ਦਿਨਾਂ ਦਾ ਵਕਫਾ ਜਿਹੜਾ ਉਹ ਇਹਦੇ ਵਿੱਚ ਪਾ ਦਿੱਤਾ ਗਿਆ। ਹੁਣ ਵਿਚਾਰਨ ਵਾਲੀ ਗੱਲ ਇਹ ਹੈ ਕਿ ਇਸ ਮਸਲੇ ਦੇ ਉੱਤੇ ਜਿੱਥੇ ਆਲਰੇਡੀ ਇਸ ਮਸਲੇ ਦਾ ਵਿਰੋਧ ਹੋ ਰਿਹਾ ਸੀਗਾ, ਜਿੱਥੇ ਇਹ ਕਿਹਾ ਜਾ ਰਿਹਾ ਸੀ ਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨਾਰਾਜ਼ ਨੇ SGPC ਤੋਂ, ਅੰਦਰੂਨ ਕਮੇਟੀ ਤੋਂ, ਕਿ ਇਹ ਤਿੰਨ ਮੈਂਬਰੀ ਕਮੇਟੀ ਜਿਸ ਜਦੋਂ SGPC ਦਾ ਅਧਿਕਾਰ ਖੇਤਰ ਹੀ ਨਹੀਂ ਹੈ ਤੇ ਫਿਰ ਕਿਉਂ ਬਣਾਈ ਗਈ ਔਰ ਇਹ ਜਾਂਚ SGPC ਕਿਉਂ ਕਰਦੀ ਪਈ ਹੈ, ਇਹ ਕਿਹਾ ਜਾ ਰਿਹਾ ਸੀ। ਤੇ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਹੁਣ ਇਸੇ ਲੜੀ ਦੇ ਵਿੱਚ, ਇਸੇ ਕਮੇਟੀ ਦੀ ਜਾਂਚ ਪ੍ਰਕਿਰਿਆ ਦੇ ਵਿੱਚ ਇਹ ਇਜ਼ਾਫਾ ਕਿਉਂ ਕਰ ਦਿੱਤਾ ਗਿਆ? ਇੱਕ ਪਾਸੇ ਤਾਂ ਕਿਹਾ ਜਾ ਰਿਹਾ ਸੀ ਕਿ ਅੰਤਰਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਜਾਂ ਇਹ ਜਿਹੜੀ ਜਾਂਚ ਹੈ ਇਹ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪ ਦਿੱਤੀ ਜਾਵੇਗੀ। ਇਹ ਕਿਹਾ ਜਾ ਰਿਹਾ ਸੀ ਕਿ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਦੇ ਦਿੱਤਾ ਜਾਵੇਗਾ ਸਾਰਾ ਮਾਮਲਾ ਔਰ ਉਹ ਆਪਣੇ ਪੱਧਰ ਦੇ ਉੱਤੇ ਇਸ ਦੇ ਨਾਲ ਨਜਿੱਠਣਗੇ। ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਲੱਗੇ ਇਲਜ਼ਾਮਾਂ ਨੂੰ ਲੈ ਕੇ ਜਿਹੜੀ ਕਮੇਟੀ ਬਣਾਈ ਸੀ ਤਿੰਨ ਮੈਂਬਰੀ, ਉਸ ਕਮੇਟੀ ਦੀ ਸਾਰੀ ਕਾਰਜਕਾਰੀ ਜਿਹੜੀ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪ ਦਿੱਤੀ ਜਾਵੇਗੀ, ਪਰ ਐ ਹੋਇਆ ਨਹੀਂ। ਲੰਘੇ ਦਿਨੀ ਜਿਹੜੀ ਮੀਟਿੰਗ ਹੁੰਦੀ ਆ ਉਸ ਦੇ ਵਿੱਚ ਇੱਕ ਮਹੀਨੇ ਦਾ ਹੋਰ ਸਮਾਂ ਵਧਾ ਦਿੱਤਾ ਜਾਂਦਾ ਹੈ, ਵਕਫਾ ਪਾ ਦਿੱਤਾ ਜਾਂਦਾ ਹੈ। ਹੁਣ ਇਹਦਾ ਮਤਲਬ ਕੀ ਸਮਝਿਆ ਜਾਵੇ? ਹੁਣ ਸਵਾਲ ਇਹ ਖੜੇ ਹੋਣ ਲੱਗ ਗਏ ਨੇ ਕਿ ਜੇ ਇਹਦਾ ਵਿਰੋਧ ਹੋ ਰਿਹਾ ਸੀ ਔਰ ਜੇ ਇਹ ਕਿਹਾ ਜਾ ਰਿਹਾ ਸੀ ਕਿ ਜਦੋਂ ਇਹ ਫੈਸਲਾ ਹੋਇਆ ਉੱਨੀ ਦਸੰਬਰ ਦੀ ਮੀਟਿੰਗ ਦੇ ਵਿੱਚ ਤੇ ਉਸ ਵੇਲੇ ਸਿੰਘ ਸਾਹਿਬ ਨਾਰਾਜ਼ ਸਨ, ਔਰ ਜੇ ਉਹ ਨਾਰਾਜ਼ ਸਨ ਤਾਂ ਹੁਣ ਆ ਕੇ ਫਿਰ ਕਿਵੇਂ ਹੋਣ ਦਿੱਤਾ ਗਿਆ? ਹੁਣ SGPC ਨੇ ਕਿਵੇਂ ਇਹਦੇ ਵਿੱਚ ਇਜ਼ਾਫਾ ਕਰ ਦਿੱਤਾ? ਹੁਣ ਜਾਂ ਤਾਂ ਇਹ ਨੈਰੇਟਿਵ ਉੱਭਰ ਕੇ ਸਾਹਮਣੇ ਆ ਰਿਹਾ ਹੈ ਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜਿਹੜੇ ਨੇ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਾਰੀ ਜਿਹੜੀ ਕਾਰਜਕਾਰਨੀ ਹੈ ਉਹ ਇਕੁਇਲਿਬ੍ਰੀਅਮ ਤੇ ਆ ਚੁੱਕੀ ਹੈ SGPC ਦੇ ਨਾਲ, ਜਾਂ ਇਹ ਮਨਜ਼ੂਰ ਹੋ ਗਿਆ, ਜਾਂ ਫਿਰ ਜਿਹੜੀ ਨਾਰਾਜ਼ਗੀ ਹੈ ਉਹ ਖਤਮ ਕਰ ਦਿੱਤੀ ਗਈ ਹੈ, ਜਾਂ ਫਿਰ SGPC ਦੇ ਵਾਸਤੇ ਆਉਂਦੇ ਸਮੇਂ ਦੇ ਲਈ ਵੱਡੀਆਂ ਮੁਸ਼ਕਲਾਂ ਖੜੀਆਂ ਹੋ ਸਕਦੀਆਂ, ਕਿਉਂਕਿ ਅਜੇ ਵੀ ਇਹ ਗੱਲਾਂ ਉਸੇ ਤਰ੍ਹਾਂ ਚੱਲਦੀਆਂ ਨੇ ਕਿ ਇਹ ਅਧਿਕਾਰ ਖੇਤਰ SGPC ਦਾ ਨਹੀਂ ਹੈ। ਜੇ ਕਿਸੇ ਜਥੇਦਾਰ ਸਾਹਿਬਾਨ ਦੇ ਉੱਤੇ ਇਲਜ਼ਾਮ ਲੱਗਦੇ ਹੈ ਤੇ ਇਹ ਲਗਾਤਾਰ ਸੂਝਵਾਨ ਲੋਕ ਇਹੀ ਗੱਲਾਂ, ਇਹੀ ਦਲੀਲਾਂ ਕਰ ਰਹੇ ਹੈ ਕਿ SGPC ਦਾ ਅਧਿਕਾਰ ਖੇਤਰ ਨਹੀਂ ਹੈ। ਔਰ ਇਸੇ ਚੀਜ਼ ਨੂੰ ਲੈ ਕੇ ਜਸਵੰਤ ਸਿੰਘ ਪੜੈਣ ਜਿਹੜੇ ਅੰਦਰੂਨ ਅੰਤਰੀਮ ਕਮੇਟੀ ਦੇ ਮੈਂਬਰ ਨੇ SGPC ਦੀ, ਉਹ ਉਹਨਾਂ ਦੇ ਵੱਲੋਂ ਵੀ ਇਹ ਆਵਾਜ਼ ਵਾਰ-ਵਾਰ ਚੁੱਕੀ ਗਈ ਹੈ ਔਰ ਉਹਨਾਂ ਨੇ ਇੱਕ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ ਦੇ ਵਿੱਚ ਸਾਰੀਆਂ ਦਲੀਲਾਂ ਪੇਸ਼ ਕੀਤੀਆਂ ਨੇ। ਹੁਣ ਵੇਖਣ ਵਾਲੀ ਗੱਲ ਹੈ ਕਿ ਆਖਿਰਕਾਰ ਇਹ ਇਜ਼ਾਫਾ ਕੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਇਕਰਾਰ ਦੇ ਨਾਲ ਹੋਇਆ, ਉਹਨਾਂ ਨੂੰ ਕੌਨਫੀਡੈਂਸ ਦੇ ਵਿੱਚ ਲੈ ਕੇ ਹੋਇਆ ਗਿਆ, ਜਾਂ ਫਿਰ ਇਹ ਆਪ ਮੁਹਾਰੇ ਕੀਤਾ ਗਿਆ। ਮਤਲਬ ਆਉਂਦੇ ਸਮੇਂ ਵਿੱਚ ਬਹੁਤ ਸਾਰੇ ਖੁਲਾਸੇ ਹੋ ਸਕਦੇ ਆ, ਕਿਉਂਕਿ ਇੱਕ ਤਿੰਨ ਤਰੀਕ ਦੀ ਖਾਸ ਮੀਟਿੰਗ ਜਿਹੜੀ ਵਰਕਿੰਗ ਕਮੇਟੀ ਦੀ ਅਕਾਲੀ ਦਲ ਦੀ ਉਹ ਦੱਸੀ ਜਾ ਰਹੀ ਹੈ। ਹੁਣ ਉਹ ਵੇਖਣਾ ਹੋਵੇਗਾ ਕਿ ਉਸ ਮੀਟਿੰਗ ਦੇ ਵਿੱਚ ਕਿਹੜੇ ਫੈਸਲੇ ਲਏ ਜਾਂਦੇ ਨੇ ਔਰ ਖਾਸ ਤੌਰ ਦੇ ਉੱਤੇ ਜਿਹੜਾ ਇਹ ਇਜ਼ਾਫਾ ਹੋਇਆ ਆ, ਇਹ ਹੁਣ ਸ਼੍ਰੋਮਣੀ ਅਕਾਲੀ ਦਲ ਵਾਸਤੇ ਕਿੰਨਾ ਕੁ ਘਾਤਕ ਜਾਂ ਕਿੰਨਾ ਕੁ ਫਾਇਦੇਮੰਦ ਸਾਬਤ ਹੁੰਦਾ, ਇਹ ਵਕਤ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.